ਸੁਖਮਨੀ ਸਾਹਿਬ ਦੇ ਕਰਨ ਦੇ ਨਾਲ ਕੀ ਹੋਵੇਗਾ? ਕਈ ਪੁੱਛਦੇ ਹਨ ਵੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਮਹਿਮਾ ਕੀ ਹੈ, ਕੀ ਮਹਿਮਾ ਹੈ ਸੁਖਮਨੀ ਸਾਹਿਬ ਜੀ ਦੀ? ਤੇ ਗੁਰਮੁਖੋ, ਸੁਖਮਨੀ ਸਾਹਿਬ ਜੀ ਦੀ ਮਹਿਮਾ ਬੜੀ ਉੱਚੀ ਹੈ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਸਿੱਖ ਸੰਗਤਾਂ ਨੇ ਬੇਨਤੀ ਕੀਤੀ ਸੀ, ਮਹਾਰਾਜ ਅਸੀਂ ਆਪਣੇ ਗ੍ਰਸਤ ਵਿੱਚ ਰਹਿੰਦੇ ਹਾਂ, ਮਹਾਰਾਜ ਬੱਚਿਆਂ ਨੂੰ ਪਾਲਦੇ ਹਾਂ, ਘਰ ਦੇ ਕੰਮ ਵੀ ਕਰਨੇ ਹੁੰਦੇ ਨੇ, ਪਰ ਮਹਾਰਾਜ ਜੀ 24,000 ਸਵਾਸ ਸਾਡੇ ਕਿਵੇਂ ਸਫਲ ਹੋ ਸਕਦੇ ਹਨ? ਕਿਉਂਕਿ ਕੰਮ ਕਰਦੇ ਹਾਂ, ਆਪ ਜੀ ਨੂੰ ਪਤਾ ਬਿਜ਼ੀ ਲਾਈਫ ਦੇ ਵਿੱਚ ਬੰਦਾ ਬਾਣੀ ਨਹੀਂ ਪੜ੍ਹ ਸਕਦਾ। ਤੇ ਗੁਰਦੇਵ ਕੋਈ ਐਸੀ ਗੁਰਬਾਣੀ ਬਖਸ਼ਿਸ਼ ਕਰੋ, ਬਾਣੀ ਬਖਸ਼ਿਸ਼ ਕਰੋ ਜਿਹਨਾਂ ਸਾਡੇ 24,000 ਸਵਾਸ ਸਫਲ ਹੋ ਜਾਣ। ਸਾਧ ਸੰਗਤ ਜੀ, ਸੁਖਮਨੀ ਸਾਹਿਬ ਜੀ ਦੀਆਂ 24 ਅਸ਼ਟਪਦੀਆਂ ਹਨ ਤੇ ਜਿਹੜੇ ਸੁਖਮਨੀ ਸਾਹਿਬ ਜੀ ਦੇ ਅੱਖਰ ਹਨ ਉਹਨਾਂ ਦਾ ਕੁੱਲ ਜੋੜ 24,000 ਹੈ। ਜਿਹੜਾ ਸਿੱਖ ਇੱਕ ਵਾਰੀ ਦਿਨ ਵਿੱਚ ਸੁਖਮਨੀ ਸਾਹਿਬ ਜੀ ਦਾ ਜਾਪ ਕਰਦਾ ਹੈ, ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦਾ ਹੈ, ਉਹਦੇ 24,000 ਸਵਾਸ ਜਿਹੜੇ ਹਨ ਦਿਨ ਦੇ ਸਫਲ ਹੋ ਜਾਂਦੇ ਹਨ ਜਦੋਂ ਅਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦੇ ਹਾਂ। ਇਹ ਗੱਲ ਅਲੱਗ ਹੈ, ਭਾਵੇਂ 4 ਅਸ਼ਟਪਦੀਆਂ ਪੜ੍ਹੋ, ਭਾਵੇਂ 8 ਪੜ੍ਹੋ, ਜੇਕਰ ਸੰਪੂਰਨ ਪਾਠ ਕਰ ਸਕਦੇ ਹੋ ਤੇ ਸਭ ਤੋਂ ਵਧੀਆ ਹੈ। ਜਿਨ੍ਹਾਂ ਦਾ ਚਲੰਤ ਹੈ ਉਹਨਾਂ ਨੂੰ ਮਸੀਂ ਅੱਧਾ ਘੰਟਾ 35 ਮਿੰਟ ਲੱਗਦੇ ਹਨ। ਪਰ ਗੁਰਮੁਖੋ, ਹਰ ਰੋਜ਼ ਸੁਖਮਨੀ ਸਾਹਿਬ ਜੀ ਦਾ ਪਾਠ ਜ਼ਰੂਰ ਕਰੋ ਤੇ ਬੇਨਤੀ ਨੂੰ ਪ੍ਰਵਾਨ ਕਰੋ। ਹਰ ਰੋਜ਼ ਸੁਖਮਨੀ ਸਾਹਿਬ ਜੀ ਦੇ ਜਾਪ ਨੂੰ ਪੜ੍ਹੋ ਜੀ, ਤੇ ਸਤਿਗੁਰੂ ਜੀ ਦੀ ਬਖਸ਼ਿਸ਼ ਮਿਲੇਗੀ।